ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਹੜੇ ਵੀ ਲੋਕ ਟੂਰਿਸਟ ਵੀਜ਼ਾ ਤੇ ਕੈਨੇਡਾ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਔਰ ਇਹ ਇੱਕ ਅਪਡੇਟ ਨਹੀਂ ਹੈ, ਇਹ ਹੈਗੀਆਂ ਦੋ ਅਪਡੇਟਸ, ਕਿਉਂਕਿ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ਾ ਤੇ ਜਾਣ ਵਾਲੀ ਪੰਜਾਬੀਆਂ ਦੀ ਤਾਦਾਦ ਬਹੁਤ ਜ਼ਿਆਦਾ ਵੱਡੀ ਹੈ ਔਰ ਹਰ ਸਾਲ ਕੈਨੇਡਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਟੂਰਿਸਟ ਵੀਜ਼ਾ ਦੇ ਉੱਪਰ ਪੰਜਾਬੀ ਕੈਨੇਡਾ ਦੇ ਵਿੱਚ ਪਹੁੰਚਦੇ ਹੈ ਔਰ ਹਰ ਇੱਕ ਪੰਜਾਬੀ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ਾ ਤੇ ਜਾਣਾ ਪਸੰਦ ਕਰਦਾ ਹੈ, ਕਿਉਂਕਿ ਜੋ ਟੂਰਿਸਟ ਵੀਜ਼ਾ ਹੁੰਦਾ ਹੈ ਬਹੁਤ ਹੀ ਘੱਟ ਸਮੇਂ ਦੇ ਵਿੱਚ ਔਰ ਘੱਟ ਖਰਚ ਦੇ ਵਿੱਚ ਮਿਲ ਜਾਂਦਾ ਹੈ। ਪਰ ਜੇ ਹੁਣ ਤੁਸੀਂ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ ਤੇ ਜਾਣਾ ਚਾਹੁੰਦੇ ਹੋ ਤਾਂ ਹੁਣ ਪ੍ਰੋਸੈਸਿੰਗ ਟਾਈਮ ਥੋੜ੍ਹਾ ਜਿਹਾ ਵੱਧ ਚੁੱਕਿਆ ਹੈ। ਜਿੱਥੇ ਪਹਿਲਾਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਟੂਰਿਸਟ ਔਰ ਵਿਜ਼ਟਰ ਵੀਜ਼ਾ ਮਿਲ ਜਾਂਦਾ ਸੀ, ਉੱਥੇ ਹੀ ਹੁਣ ਦੋ ਮਹੀਨੇ ਦਾ ਸਮਾਂ ਕੈਨੇਡਾ ਇਮੀਗ੍ਰੇਸ਼ਨ ਲੈ ਰਹੀ ਹੈ। ਦੇਖਿਆ ਜਾ ਸਕਦਾ ਹੈ ਕਿ ਪ੍ਰੋਸੈਸਿੰਗ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਜਿੱਥੇ ਪਹਿਲਾਂ ਪੰਦਰਾਂ ਤੋਂ ਵੀਹ ਦਿਨ ਲੱਗਦੇ ਸੀ, ਹੁਣ ਉੱਥੇ ਦੋ ਮਹੀਨੇ ਲੱਗਿਆ ਕਰਨਗੇ ਆਪਾਂ ਨੂੰ ਵਿਜ਼ਟਰ ਵੀਜ਼ਾ ਲੈਣ ਵਾਸਤੇ। ਇਸ ਲਈ ਜੇ ਤੁਸੀਂ ਕ੍ਰਿਸਮਸ ਤੇ ਜਾਂ ਫਿਰ ਨਿਊ ਈਅਰ ਤੇ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ਾ ਉੱਪਰ ਜਾਣਾ ਚਾਹੁੰਦੇ ਹੋ ਤਾਂ ਹੁਣ ਤੋਂ ਹੀ ਤੁਹਾਨੂੰ ਤਿਆਰੀ ਆਪਣੀ ਕਰ ਲੈਣੀ ਚਾਹੀਦੀ ਹੈ। ਹੁਣ ਤੋਂ ਹੀ ਤੁਹਾਨੂੰ ਆਪਦੀ ਫਾਈਲ ਪ੍ਰਪੇਅਰ ਕਰਕੇ ਲਗਾਉਣੀ ਪਊਗੀ, ਤਾਂ ਉਦੋਂ ਤੱਕ ਸ਼ਾਇਦ ਹੀ ਤੁਹਾਨੂੰ ਇਹ ਵੀਜ਼ਾ ਉਦੋਂ ਤੱਕ ਮਿਲ ਸਕੇ, ਕ੍ਰਿਸਮਸ ਔਰ ਨਿਊ ਈਅਰ ਤੱਕ। ਪਰ ਹੁਣ ਵਿਜ਼ਟਰ ਔਰ ਟੂਰਿਸਟ ਵੀਜ਼ਾ ਤੇ ਵੀ ਬਹੁਤ ਜ਼ਿਆਦਾ ਰਿਫਿਊਜ਼ਲ ਰੇਟ ਵੱਧ ਚੁੱਕਿਆ ਹੈ। ਪਿਛਲੇ ਹੀ ਦਿਨੀ ਬਹੁਤ ਸਾਰੇ ਰਿਫਿਊਜ਼ਲਸ ਆਈਆਂ ਹੈ ਟੂਰਿਸਟ ਵੀਜ਼ੇ ਔਰ ਵਿਜ਼ਟਰ ਵੀਜ਼ੇ ਤੇ, ਔਰ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਨੂੰ ਤਾਂ ਵੀਜ਼ੇ ਥੋੜ੍ਹੇ ਬਹੁਤ ਜਾਰੀ ਕੀਤੇ ਜਾ ਰਹੇ ਹੈ ਜਿਨ੍ਹਾਂ ਨੂੰ ਤਾਂ ਸਪਾਂਸਰਸ਼ਿਪਸ ਮਿਲੀਆਂ ਹੋਈਆਂ ਨੇ। ਕਹਿਣ ਦਾ ਮਤਲਬ ਇਹ ਹੈ, ਜਿਨ੍ਹਾਂ ਕੋਲ ਤਾਂ ਸਪਾਂਸਰਸ਼ਿਪਸ ਹੈਗੀਆਂ ਨੇ ਉਹਨਾਂ ਦੇ ਵੀਜ਼ੇ ਥੋੜ੍ਹੇ ਬਹੁਤ ਜਾਰੀ ਹੋ ਰਹੇ ਹੈ, ਬਟ ਜਿਹੜੇ ਵੀ ਲੋਕ ਹੋਟਲ ਬੁਕਿੰਗ ਲਗਾ ਕੇ ਵੀਜ਼ਾ ਲੈਣ ਦੀ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਦਾ ਵੀਜ਼ਾ ਲੱਗਣਾ ਬਹੁਤ ਈਜ਼ੀ ਨਹੀਂ ਹੈਗਾ, ਬਹੁਤ ਔਖਾ ਹੋ ਚੁੱਕਿਆ ਹੈ। ਹੋਟਲ ਬੁਕਿੰਗ ਤੇ ਵੀਜ਼ਾ ਲੈਣਾ ਬਹੁਤ ਹੀ ਜ਼ਿਆਦਾ ਹਾਰਡ ਹੋ ਚੁੱਕਿਆ ਹੈ। ਸੋ ਵੱਧ ਤੋਂ ਵੱਧ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਵੀਜ਼ੇ ਰਿਫਿਊਜ਼ ਕੀਤੇ ਜਾ ਰਹੇ ਹੈ ਔਰ ਰਿਫਿਊਜ਼ਲ ਦੇਖਣ ਨੂੰ ਪੰਜਾਬੀਆਂ ਨੂੰ ਮਿਲ ਰਹੀ ਹੈ। ਜਿੱਥੇ ਸਟੂਡੈਂਟਸ ਵੀਜ਼ੇ ਦੀ ਰਿਫਿਊਜ਼ਲਸ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਪੰਜਾਬੀਆਂ ਨੂੰ, ਉੱਥੇ ਹੀ ਵਿਜ਼ਟਰ ਵੀਜ਼ਾ ਦੀ ਰਿਫਿਊਜ਼ਲ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਇੰਨੀਆਂ ਰਿਫਿਊਜ਼ਲਸ ਕੈਨੇਡਾ ਕਿਉਂ ਦੇ ਰਿਹਾ ਹੈ? ਕਿਉਂਕਿ ਉਹ ਬਹੁਤ ਸਾਰੇ ਪੰਜਾਬੀਆਂ ਵੱਲੋਂ ਕੈਨੇਡਾ ਦੇ ਵਿੱਚ ਜਾ ਕੇ ਉੱਥੇ ਰਿਫਿਊਜੀ ਕੇਸ ਅਪਲਾਈ ਕਰ ਦਿੱਤੇ ਗਏ। ਇਸ ਲਈ ਕੈਨੇਡਾ ਹੁਣ ਉਹਨਾਂ ਨੂੰ ਹੀ ਵੀਜ਼ੇ ਜਾਰੀ ਕਰੂਗਾ ਜਿਹੜਾ ਕਿ ਜੈਨੂਇਨ ਟੂਰਿਸਟ ਹੈਗਾ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਨੈਕਸਟ ਅਪਡੇਟ ਦੀ, ਕੁਝ ਟਾਈਮ ਪਹਿਲਾਂ ਜਦੋਂ ਕੈਨੇਡਾ ਨੇ ਐਲਾਨ ਕੀਤਾ ਸੀ ਕਿ ਦਸ ਇਅਰਸ ਦਾ ਮਲਟੀਪਲ ਵੀਜ਼ਾ ਨਹੀਂ ਮਿਲਿਆ ਕਰੂਗਾ, ਤਾਂ ਹੁਣ ਇਸ ਦੇ ਵਿੱਚ ਵੀ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਕੁਝ ਚੇਂਜਸ ਕੀਤੇ ਜਾ ਰਹੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦਸ ਸਾਲ ਦਾ ਮਲਟੀਪਲ ਵੀਜ਼ਾ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਮਹੀਨੇ ਦਾ ਜਾਂ ਛੇ ਮਹੀਨੇ ਦਾ ਹੀ ਵੀਜ਼ਾ ਜਾਰੀ ਕੀਤਾ ਜਾਊਗਾ, ਮਲਟੀਪਲ ਵੀਜ਼ਾ ਬੰਦ ਕਰ ਦਿੱਤਾ ਜਾਊਗਾ ਦਸ ਇਅਰਸ ਦਾ।